ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਪਰਮਿੰਦਰ ਸਿੰਘ। ਮੈਂ ਮੇਰਾ ਕੰਮ ਹੈਗਾ ਤਾਂ ਪਾਠਾਂ ਦਾ, ਪਾਠ ਕਰਦਾ ਮੈਂ ਅਤੇ ਲੋਕਾਂ ਵਿੱਚ ਮੇਰੀ ਵਧੀਆ ਬਣੀ ਹੋਈ ਆ। ਅੱਜ ਕਿਸੇ ਘਰੇ ਮੈਨੂੰ ਤਾਂ ਨੈੱਟ ਤਾਰ ਵਲੇਟ ਕੇ ਚਾਰੇ ਪਾਸੇ ਸਰੀਆਂ ਦੇ, ਆਹ ਦੇਖੋ ਤੁਹਾਡੇ ਸਾਹਮਣੇ ਆ, ਮੈਂ ਆਹ ਕੰਮ ਕਰੀ ਜਾਂਦਾ। ਨੈੱਟ ਬਣਾ ਕੇ ਤੁਹਾਨੂੰ ਮੈਂ ਦਿਖਾਊਂਗਾ ਅਗਾਂਹ ਅਤੇ ਆਹ ਹਜੇ ਤਾਂ ਮੈਂ ਚਾਲੂ ਹੀ ਕੀਤਾ। ਅਤੇ ਮੇਰੀ ਵੀਡੀਓ ਨੂੰ ਸਬਸਕ੍ਰਾਈਬ, ਲਾਈਕ ਅਤੇ ਕਮੈਂਟ ਜ਼ਰੂਰ ਕਰਨ ਦੀ ਕੋਸ਼ਿਸ਼ ਕਰਿਆ ਜੇ ਅਤੇ ਮੈਨੂੰ ਤੁਹਾਡੇ ਸਪੋਰਟ ਦੀ ਲੋੜ ਆ। ਅਤੇ ਮੈਨੂੰ ਕਹਿੰਦੇ ਸੀ ਕਈ, ਤੇਰੀ ਵੀਡੀਓ ਨਹੀਂ ਚੱਲਣੀ, ਤੂੰ ਨਾ ਬਣਾ। ਅਤੇ ਅੱਜ ਮੈਂ ਹੌਸਲਾ ਪੂਰਾ ਕਰਕੇ ਆਪਦੇ ਮਨ ਨਾਲ ਜਿਵੇਂ ਵੀਡਿਓ ਬਣਾ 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 ਕੇ ਪੇਸ਼ ਕੀਤੀ ਤੁਹਾਡੇ ਸਾਹਮਣੇ ਅਤੇ ਮੇਰੀ ਵੀਡੀਓ ਨੂੰ ਸਪੋਰਟ ਕਰਿਆ ਜੀ। ਮੈਂ ਤੁਹਾਡੇ ਸਾਹਮਣੇ ਇੱਕ ਹੋਰ ਗੱਲ ਕਰਨਾ ਚਾਹੁੰਦਾ। ਮੈਨੂੰ ਮੈਂ ਅੜਕ ਕੇ ਬੋਲਦਾ ਅਤੇ ਆਵਾਜ਼ ਮੇਰੀ ਨਹੀਂ ਸਹੀ, ਅਤੇ ਮੇਰੇ ਕਹਿਣ ਦਾ ਭਾਵ ਕਿਸੇ ਨੂੰ ਹੌਸਲਾ ਦਿਓ। ਵੀਡੀਓ ਚੱਲ ਬਣਾਉਣ ਦਾ ਮੇਰਾ ਇਹੀ ਮਕਸਦ ਆ, ਲੋਕਾਂ ਨੂੰ ਅੱਗੇ ਮੇਰੀ ਆਵਾਜ਼ ਪਹੁੰਚਾਉਣ ਦਾ ਜ਼ਰੀਏ ਇਹੀ ਲੋਕਾਂ ਨੂੰ ਮੇਰਾ ਸੰਦੇਸ਼ ਆ, ਕਿਸੇ ਦਾ ਮਜ਼ਾਕ ਨਾ ਬਣਾਇਆ ਜਾਵੇ। ਲੋਕਾਂ ਨੇ ਮੇਰਾ ਬਹੁਤ ਮਜ਼ਾਕ ਬਣਾਇਆ ਹੋਇਆ ਲੋਕੋ, ਅਤੇ ਮੈਂ ਤੁਹਾਨੂੰ ਇਹੀ ਕਹਿਣਾ ਚਾਹੁੰਦਾ, ਜਿਵੇਂ ਮੈਂ ਹੁਣ ਅੜਕ ਕੇ ਬੋਲਦਾ, ਮੇਰੀ ਕੋਈ ਸਪੋਰਟ ਵਿੱਚ ਖੜ੍ਹਦਾ ਹੀ ਨਹੀਂ ਸੀ। ਹਜੇ ਵੀ ਤੁਹਾਨੂੰ ਚੱਲ ਮੈਂ ਹੁਣ ਵੀਡੀਓ ਬਣਾ ਬਣਾ ਰਿਹਾ ਅਤੇ ਅੜਕ ਕੇ ਤੁਹਾਡੇ ਸਾਹਮਣੇ ਬੋਲੀ ਜਾਂਦਾ, ਅਤੇ ਤੁਸੀਂ ਉਹਨੂੰ ਸਪੋਰਟ ਕਰੋ। ਅਤੇ ਉਹ ਲੋਕ ਤਾਂ ਇਹ ਇੱਥੋਂ ਤੱਕ ਮੈਨੂੰ ਕਹਿੰਦਾ ਸੀ, ਤੂੰ ਨਾ ਕਰ ਕੰਮ, ਨਾ ਤੈਨੂੰ ਕੰਮ ਆਉਂਦਾ ਅਤੇ ਨਾ ਤੈਨੂੰ ਕੋਈ ਕੰਮ 'ਤੇ ਲਾਉਂਦਾ, ਨਾ ਕੋਈ ਪਸੰਦ ਕਰਦਾ। ਅਤੇ ਹੁਣ ਤੁਸੀਂ ਪਸੰਦ ਕ ਕਰਿਓ ਜੀ ਮੇਰੇ ਵੀਡੀਓ ਵਿੱਚ, ਅਗਾਂਹ ਮੇਰੇ ਤਰੱਕੀ ਹੋਵੇ ਅਤੇ ਤੁਹਾਡੇ ਵੀ ਅੱਗੇ ਵੀ ਮੈਂ ਰੱਬ ਅੱਗੇ ਤੁਹਾਡੀ ਵੀ ਦੁਆ ਕਰਦਾ, ਤੁਹਾਨੂੰ ਵੀ ਤਰੱਕੀ ਬਖਸ਼ੇ। ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸਣਾ ਚਾਹੁੰਦਾ ਆ ਆਪਦੀ ਜ਼ਿੰਦਗੀ ਦੀ, ਤੁਹਾਡੇ ਅੱਗੇ ਮੈਂ ਦੂਜਾ ਰੂਬਰੂ ਹੋ ਕੇ ਗੱਲ ਕਰਨ ਲੱਗਾ। ਅਤੇ ਮੇਰੀ ਹੁਣ ਤੁਸੀਂ ਦੱਸਿਆ ਜੇ ਮੈਂ ਗਲਤ ਕਿ ਸਹੀ ਹਾਂ। ਲੋਕਾਂ ਨੇ ਮੈਨੂੰ ਗਲਤ ਬਹੁਤ ਕਿਹਾ, ਮੈਂ ਅੜਕ ਅੜਕ ਕੇ ਬੋਲਦਾ। ਅਤੇ ਮੈਂ ਕੰਮ ਇੱਕ ਦੋ ਕੀਤੇ। ਇੱਕ ਤਾਂ ਮੈਂ ਛੋਲੇ ਭਟੂਰੇ ਦਾ ਕੰਮ ਕੀਤਾ, ਕੰਮ ਚੱਲ ਪਿਆ ਸੀ। ਕਈ ਉਹੋ ਜਿਹੇ ਲੋਕ ਹੁੰਦੇ ਬਸ, ਉਹਨਾਂ ਨੇ ਮੈਨੂੰ ਭਜਾ ਤਾ ਉੱਥੋਂ, ਕੋਈ ਸਪੋਰਟ ਅੱਗੇ ਖੜ੍ਹਿਆ ਨਹੀਂ, ਮੈਂ ਛੱਡਤਾ ਹਾਰ ਕੇ। ਕੀ ਉਹ ਮਾੜਾ ਕਰਦਾ ਸੀ ਮੈਂ? ਤੁਸੀਂ ਦੱਸੋ। ਅਤੇ ਮੈਂ ਹੁਣ ਆਵਾਜ਼ ਨਹੀਂ ਸਹੀ, ਅਤੇ ਲੋਕ ਕਹਿੰਦੇ ਤੂੰ ਇਹੋ ਜਿਹਾ, ਤੂੰ ਐਂ ਆ, ਫ ਫਲਾਣਾ ਢਿੰਗ ਆ ਲੋਕਾਂ। ਪਰ ਮੈਨੂੰ ਐਂ ਚਾਹੁੰ ਚਾਹੀਦਾ ਸਪੋਰਟ ਕਰੋ ਵੱਧ ਤੋਂ ਵੱਧ, ਜਿਵੇਂ ਅੱਗੇ ਅੱਗੇ ਵਧੇ। ਪਰ ਇਹ ਲੱਤਾਂ ਖਿੱਚਦੇ ਆ। ਅਤੇ ਮੈਂ ਉਹ ਕੁ ਕੁੜੀ ਦਾ ਬਹੁਤ ਦੂਜਾ ਧੰਨਵਾਦ ਕਰਦਾ ਜਿਹਨੇ ਮੈਨੂੰ ਅੱਗੇ ਆਉਣ ਆਉਣ ਦੀ ਕੋਸ਼ਿਸ਼ ਕੀਤੀ, ਉਹਨੇ ਅੱਗੇ ਲਿਆਉਣ ਦੀ। ਉਹਨੇ ਕਹਿ ਕੂ ਕੇ ਮਸਾਂ ਹੀ, ਉਹਨੂੰ ਵੀ ਮੈਂ ਨਾ ਕਰਦੇ ਸੀ, ਮੈਂ ਵੀਡੀਓ ਨਹੀਂ ਬਣਾਉ ਬਣਾਉਣਾ ਚਾਹੁੰਦਾ, ਲੋਕ ਮੇਰੇ ਇਨਸਲਟ ਕਰਦੇ ਆ, ਰਹਿਣ ਦੇ। ਮੈਂ ਮਹੀਨਾ ਨਾ ਹੀ ਕਰਦਾ ਰਿਹਾ। ਫਿਰ ਉਹਨਾਂ ਨੇ ਬਹੁਤ ਜਿਵੇਂ ਹੈਲਪ ਕੀਤੀ, ਅੱਜ ਮੈਂ ਅੱਗੇ ਲਿਆਂਦਾ ਉਹਨੇ ਕੁੜੀ ਨੇ।
ਮੈਂ ਉਹਦਾ ਦੇਣ ਨਹੀਂ ਦੇ ਸਕਦਾ ਕੁੜੀ ਦਾ। ਰੱਬ ਉਹਨੂੰ ਤਰੱਕੀਆਂ ਬਖਸ਼ੇ। ਅਤੇ ਅੱਜ ਮੈਂ ਵੀਡਿਓ ਤਾਂ ਬਣਾਉਣ ਲੱਗਾ, ਆਹ ਅੱਜ ਨੈੱਟ ਦਾ ਕੰਮ ਮਿਲਿਆ ਸੀ ਮੈਨੂੰ ਅਤੇ ਮੈਂ ਤੁਹਾਡੇ ਸਾਹਮਣੇ ਹੁਣ ਕਰਦਾ ਪਿਆ। ਅਤੇ ਆਹ ਦੇਖੋ, ਆਹ ਤਾਰ ਗੁੰਦ ਗੁੰਦ ਕੇ ਵਰੇੜ ਕੇ ਕਰਤਾ ਤੂੰ ਸਾਰੇ ਦਿੰਦੇ ਆ। ਅਤੇ ਮੇਰੇ ਮਕਸਦ ਜਿਵੇਂ ਸਪੋਰਟ ਕਰੋ ਲੋਕਾਂ ਨੂੰ, ਲੋਕਾਂ ਵਿੱਚ ਮੈਂ ਮੈਂ ਨਹੀਂ ਅੱਗੇ ਵਧੇ ਵਧਾਂ ਹੋਰ ਵੀ। ਅਤੇ ਇਸ ਕਰਕੇ ਮੈਂ ਇਹੀ ਕਹਿੰਦਾ, ਬੇਇੱਜ਼ਤੀ ਨਾ ਕਰਿਆ ਕਰੋ ਅਤੇ ਸਪੋਰਟ ਕਰਨ ਦੀ, ਅੱਗੇ ਵਧਣ ਦੀ ਕੋਸ਼ਿਸ਼ ਕਰਿਆ ਕਰੋ। ਭਰਾ ਮੇਰਾ ਅੱਗੇ ਵਧ ਅਤੇ ਲੱਤਾਂ ਖਿੱਚ ਖਿੱਚਣ ਦਾ ਕੰਮ ਨਾ ਕਰਿਆ ਕਰੋ। ਮੈਂ ਇੱਕ ਬੇਨਤੀ, ਰਿਕੁਐਸਟ ਹੈ ਮੇਰੀ ਹੱਥ ਜੋੜ ਕੇ।